ਇਹਨੂੰ B C M plate ਕਹਿੰਦੇ ਆ ਜੀ।
ਅੱਛਾ।
ਇਹ ਮਸਾਜ ਵੀ ਕਰਦੀ ਹੈ ਤੇ ਮੰਨ ਕੇ ਚੱਲੋ ਵੀ ਫੈਟ ਦੇ ਵਾਸਤੇ ਵੀ ਇਹ ਸਲਿਮਿੰਗ ਵਾਸਤੇ।
ਹੂੰ। ਜਿਹੜਾ ਮੋਟਾ ਬੰਦਾ ਹੈਗਾ ਉਹਨੂੰ ਕੀ ਪਤਲਾ ਕਰ ਦੂਗੀ?
ਹਾਂਜੀ ਹਾਂਜੀ ਹਾਂਜੀ, ਪਤਲਾ ਕਰ ਦੂਗੀ।
ਪੱਕੀ ਗੱਲ ਆ ਜਮਾਂ, ਗਾਰੰਟੀ ਹੈ?
ਪੱਕੀ ਜਮਾਂ ਜੀ। ਚੜ੍ਹ ਕੇ ਦੇਖੋ ਉੱਪਰ ਚੜ੍ਹ ਜਾਓ, ਚਾਹੇ ਸ਼ੂਜ਼ ਲੈ ਕੇ।
ਐਂ ਚੜ੍ਹ ਜਾ ਸ਼ੂਜ਼ ਲੈ ਕੇ।
ਹਾਂਜੀ ਹਾਂਜੀ, ਥੋੜ੍ਹੇ ਪੈਰਾਂ 'ਚ ਡਿਸਟੈਂਸ ਕਰ ਲਿਓ, ਖੁੱਲੇ ਖੁੱਲੇ ਕਰ ਲਓ ਪੈਰ ਜੀ।
ਬਹੁਤ ਇੰਨਾ ਕੁ। ਹੋਰ।
ਹਾਂਜੀ ਹਾਂਜੀ, ਦੇਖੋ ਕੁਛ ਨਹੀਂ ਕਰਨਾ ਆਪਾਂ, ਇਹਨੂੰ ਸਟਾਰਟ ਕਰ ਲਿਆ।
ਹੂੰ। ਅੱਛਾ, ਐਦਾਂ ਕਰੂਗੀ।
ਇਹਨੇ ਫੁੱਲ ਬੋਡੀ ਨੂੰ ਸ਼ੇਕ ਕਰ ਦੇਣਾ ਜੀ।
ਹੂੰ।
ਜਿਹੜਾ ਆਪਣਾ ਮੰਨ ਕੇ ਚੱਲੋ ਐਕਸਟਰਾ ਫੈਟ ਹੈ, ਜਿਵੇਂ ਆਪਣੀ ਜ਼ਿਆਦਾਤਰ ਬੈਲੀ ਫੈ ਬੈਲੀ ਫੈਟ ਹੁੰਦੀ ਹੈ, ਪੇਟ 'ਤੇ ਹੁੰਦੀ ਹੈ, ਉਹ ਸਾਰੀ ਇਹਨੇ ਕਰ ਦੇਣੀ ਹੈ।
ਹਾਂ, ਚੀਜ਼ਾਂ ਜਿਵੇਂ ਹਨਾ। ਹੂੰ। ਲਓ ਵੀ ਆਹ ਦੇਖੋ, ਪੂਰਾ ਕੰਬਣ ਲਾਤਾ ਇਹਨੇ ਤਾਂ, ਤੇ ਮੈਥੋਂ ਬੋਲਿਆ ਵੀ ਨਹੀਂ ਜਾਂਦਾ ਹਨਾ। ਤੇ ਵਧੀਆ ਚੀਜ਼ ਹੈ ਯਾਰ, ਮਾੜਾ ਨੇੜੇ ਆ ਕੇ ਦਿਖਾ ਬਈ ਯਾਰ ਹਨਾ। ਪੂਰੀ ਵਾਈਬ੍ਰੇਟ ਕਰਦੀ ਹੈ ਇਹ, ਬੰਦੇ ਨੂੰ ਪਤਾ ਲੱਗਦਾ ਵੀ ਹਾਂ ਕਿਸੇ ਚੀਜ਼ ਦੇ ਉੱਪਰ ਖੜੇ ਹਾਂ ਆਪਾਂ। ਤੇ ਵਧੀਆ ਚੀਜ਼ ਹੈ ਇਹ। ਇਹ ਕਿੰਨਾ ਕੁ weight loss ਕਰ ਦਿੰਦੀ ਮਹੀਨੇ ਦੇ ਵਿੱਚ ਇਹ, ਜੇ ਬੰਦਾ ਕੰਟੀਨਿਊ ਕਰਦਾ ਤਾਂ?
ਜੇ ਹਾਂ, ਇਹ ਮੰਨ ਕੇ ਚੱਲੋ ਜੀ ਐਵਰੇਜ ਇਹਦੀ ਹਫਤੇ 'ਚ ਆਪਾਂ ਦੋ ਤਿੰਨ ਕਿਲੋ ਰਿਡਿਊਸ ਕਰ ਸਕਦੇ ਹਾਂ ਇਹਦੇ ਨਾਲ।
ਦੋ ਤਿੰਨ ਕਿਲੋ
ਦੋ ਤਿੰਨ ਕਿਲੋ ਲੋਸ ਹੋ ਸਕਦਾ।
ਮਹੀਨੇ ਦੇ ਵਿੱਚ?
ਨਹੀਂ, ਹਫਤੇ ਦਸ ਦਿਨ 'ਚ।
ਹਫ਼ਤੇ ਦੇ ਵਿੱਚ ਦੋ ਤਿੰਨ ਕਿਲੋ?
ਹਾਂਜੀ ਹਾਂਜੀ, ਆਰਾਮ ਨਾਲ।
ਯਾਰ ਫਿਰ ਐਵੇਂ ਦਵਾਈਆਂ ਖਾਈ ਜਾਂਦੇ ਲੋਕ।
ਉਹ ਬਸ ਹੀ ਹਜੇ ਤੱਕ ਇਹ ਪਹੁੰਚੀ ਨਹੀਂ ਚੀਜ਼ ਲੋਕਾਂ ਕੋਲੇ।
ਲੋ ਬਈ ਯਾਰ, ਆਹ ਤਾਂ ਆਹ ਆਹ ਤਾਂ ਬਹੁਤ ਵਧੀਆ ਚੀਜ਼ ਹੈ ਨਾ ਯਾਰ। ਦਵਾਈਆਂ ਲੈਣ ਨਾਲੋਂ, ਖਾਣ ਨਾਲੋਂ ਹਨਾ, ਦਵਾਈ ਕਿਤੇ ਨਾ ਕਿਤੇ ਸਿਹਤ ਨੂੰ ਨੁਕਸਾਨ ਤਾਂ ਕਰਦੀ ਕਰਦੀ ਹੈ ਨਾ, ਤੇ ਇਹਦਾ ਕੋਈ ਨੁਕਸਾਨ ਵੀ ਨਹੀਂਗਾ। ਅੱਛਾ, ਤੇ ਜਿਹੜਾ ਵੀ ਹੈਗਾ ਇਹਦੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਤੁਸੀਂ ਇਹਨੂੰ ਔਨ ਕਰਨਾ ਗਾ, ਦਸ ਮਿੰਟ ਦੇ ਉੱਪਰ ਖੜੇ ਰਹੋ, ਇਹਨਾਂ ਨੇ ਵਾਈਬ੍ਰੇਟ ਕਰਨਾ ਇਦਾਂ ਇਦਾਂ ਦਾ ਕਰਕੇ। ਇਹ ਹਫ਼ਤੇ ਦੇ ਵਿੱਚ ਬਾਈ ਜਿਵੇਂ ਕਹਿੰਦਾ ਦੋ ਤਿੰਨ ਕਿਲੋ ਨਾ ਹਨਾ, ਦੋ ਤਿੰਨ ਕਿਲੋ weight ਜਿਹੜਾ ਤੁਹਾਡਾ ਲੂਜ਼ ਹੋ ਜਾਣਾ।
ਹੂੰ, ਆਰਾਮ ਨਾਲ ਜੀ, ਹਾਂਜੀ।
ਤੇ ਹੋਰ ਆਪਾਂ ਕੀ ਭਾਲਦੇ ਆਂਗੇ? ਮੈਡੀਸਨ ਖਾਵਾਂਗੇ, ਉਹਦਾ ਪਤਾ ਨਹੀਂ ਕੀ ਨੁਕਸਾਨ ਕਰਨਾ ਉਹਨੇ ਅੰਦਰ ਜਾ ਕੇ, ਕੀ ਕਰਨਾ ਕੀ ਨਹੀਂ ਕਰਨਾ। ਤੇ ਵਧੀਆ ਕਮਰੇ ਦੇ ਵਿੱਚ ਤੁਸੀਂ ਲਾ ਕੇ, ਜੇ ਬਾਹਰ ਨਹੀਂ ਜਾਇਆ ਜਾਂਦਾ ਤਾਂ ਅਕਸਰ ਹੀ ਕਈ ਬੰਦੇ ਸੈਰ ਕਰਨ ਨਹੀਂ ਜਾ ਸਕਦੇ ਜਾਂ ਟਾਈਮ ਨਹੀਂ ਹੁੰਦਾ, ਤਾਂ ਘਰੇ ਆ ਕੇ ਦਸ ਮਿੰਟ ਤਾਂ ਕੱਢ ਹੀ ਸਕਦਾ ਇਹਦੇ ਵਾਸਤੇ ਨਾ, ਮੈਨੂੰ ਲੱਗਦਾ ਹਨਾ।
ਦਸ ਮਿੰਟ, ਹਾਂਜੀ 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 ਹਾਂਜੀ।
ਕਿਉਂਕਿ ਸੈਰ ਕਰਨ ਅਗਲਾ ਕਹੂ ਯਾਰ ਅੱਠ ਕਿਲੋਮੀਟਰ ਜਾਣਾ ਪਊ ਤੈਨੂੰ, ਦਸ ਕਿਲੋਮੀਟਰ ਜਾਣਾ ਪਊ, ਫੇਰ ਤੇਰਾ weight ਲੂਜ਼ ਹੋਊਗਾ।
ਉਹ ਅੱਜ ਕੱਲ੍ਹ ਬੰਦਿਆਂ ਦੇ ਸ਼ਡਿਊਲ ਬਿਜੀ ਹੈ ਜੀ ਸਾਰਿਆਂ ਦੇ, ਟਾਈਮ ਲੋਕਾਂ ਕੋਲੇ ਹੈ ਨਹੀਂ ਗਾ।
ਹਾਂ, ਟਾਈਮ ਟਾਈਮ ਹੈ ਨਹੀਂ ਲੋਕਾਂ ਕੋਲੇ, ਕਿਸੇ ਕੋਲ ਵੀ ਨਹੀਂ ਟਾਈਮ ਹੈਗਾ ਗਾ।
ਇਹ ਘਰੇ ਆਪਣਾ ਉੱਠੋ, ਦਸ ਮਿੰਟ ਲਾਓ, ਉਦੋਂ ਬਾਅਦ 'ਚ ਆਪਦਾ ਜਿਵੇਂ ਮਰਜ਼ੀ ਕੰਮ ਧੰਦਾ ਕਰਨਾ ਕਰ ਲਓ।
ਹਾਂ, ਦਸ ਮਿੰਟ ਲਾਓ ਹਨਾ, ਤੇ ਉਸ ਤੋਂ ਬਾਅਦ ਆਪਦਾ ਜਾਂ ਮਰਜ਼ੀ ਕੰਮ ਤੇ ਜਾੜੋ, ਫਿਰ ਸ਼ਾਮ ਨੂੰ ਆ ਕੇ ਫੇਰ ਦਸ ਮਿੰਟ ਲਾ ਲਓ।
ਹਾਂ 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 ਜੀ, ਹਾਂ।
ਕੋਈ ਦਸ ਮਿੰਟ ਘਰੇ ਤਾਂ ਬੰਦਾ ਕੱਢ ਹੀ ਲੈਂਦਾ ਗਾ, ਐਡੀ ਕੋਈ ਗੱਲ ਨਹੀਂ ਹੈਗੀ।
ਕੱਢ ਹੀ ਲੈਂਦਾ ਜੀ, ਕੱਢ ਲੈਂਦਾ। ਹਾਂਜੀ ਹਾਂਜੀ ਹਾਂਜੀ
ਦਸ ਮਿੰਟ ਮੰਨ ਲਓ ਘਰੇ ਗੱਲਾਂ ਬਾਤਾਂ ਹੀ ਕਰੀ ਜਾਂਦਾ, ਦਸ ਮਿੰਟ ਇਹਦੇ ਤੇ ਖੜ੍ਹ ਜਾਵੇ, ਗੱਲਾਂ ਕਰੀ ਜਾਵੇ, ਨਾਲੇ ਤੇ ਆਪਦਾ ਨਾਲੇ weight ਹੌਲਾ ਹੋ ਜਾਊਗਾ ਤੇ ਨਾਲੇ ਆਪਦਾ ਗੱਲਾਂ ਕਰੀ ਜਾਂਦਾ ਗਾ।
ਹਾਂਜੀ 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 ਹਾਂਜੀ।